ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਹਰਾਜ ਪਿੰਡ ਦੀ ਆ। ਹਰਾਜ ਪਿੰਡ ਨੂੰ ਦੋਸਤੋ ਜ਼ਿਲ੍ਹਾ ਤੇ ਤਹਿਸੀਲ ਮੁਕਤਸਰ ਪੈ ਜਾਂਦਾ ਤੇ ਮੇਰੇ ਆਪਣੇ ਪਿੰਡ ਦੀ ਆ ਦੋਸਤੋ। ਇਸ ਪਿੰਡ ਵਿੱਚ ਬਾਈ ਜੀ ਦਾ ਘਰੇਲੂ ਪਸ਼ੂ ਪਾਲਣ ਦਾ ਕੰਮ ਆ ਤੇ ਦੁੱਧ ਦਾ ਕੰਮ ਕਰਦੇ ਆ ਬਾਈ ਜੀ, ਡੇਅਰੀ ਡੂਰੀ ਤੇ ਪਾਉਣ ਦਾ ਧੰਦਾ ਤੇ ਖੇਤੀਬਾੜੀ ਦਾ ਕੰਮ ਆ ਦੋਸਤੋ। ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਆ ਬਾਈ ਕੋਲੇ। ਇੱਕ ਤਾਂ ਸਾਹਮਣੇ ਜਰਸੀ ਵੇਖ ਰਹੇ ਆ, ਇਹ ਗੱਭਣ ਆ ਦੋਸਤੋ, ਤੇ ਇੱਕ ਦੋਸਤੋ ਆ ਮਹੀਨੇ ਡੇਢ ਮਹੀਨੇ ਦੀ ਸੂਈ ਹੋਈ ਆ ਵੱਡੀ HF ਗਾਂ, ਇਹਦੇ ਮਗਰ ਦੋਸਤੋ ਵੱਛੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਆ, ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਨਾਂ ਦੱਸੇ ਬਾਈ।
ਇਕਬਾਲ ਸਿੰਘ ਜੀ।
ਇਕਬਾਲ ਸਿੰਘ, ਠੀਕ ਆ। ਤੇ ਨੰਬਰ ਵੀ ਦੱਸ ਦੀ ਭਰਾ ਆਪਣਾ।
81464।
81464।
79563 ਜੀ।
79563।
ਹਾਂਜੀ।
ਠੀਕ ਆ। ਤੇ ਵੈੜ ਬਾਈ ਆਪਣੇ ਘਰ ਦੀ ਆ?
ਆਪਣੇ ਘਰ ਦੀ ਹੈ ਜੀ।
ਠੀਕ ਆ।
ਤੀਜੇ ਸੂਏ ਨੂੰ ਸੂਈ ਹੈ ਜੀ।
ਤੀਜਾ ਸੂਆ ਸੂਈ ਨੂੰ ਕਿੰਨਾ ਚਿਰ ਹੋ ਗਿਆ ਬਾਈ?
ਡੇਢ ਮਹੀਨਾ ਹੋਇਆ ਜੀ।
ਡੇਢ ਮਹੀਨਾ ਹੋ ਗਿਆ। ਤੇ ਹੁਣ ਕਿੰਨਾ ਦੁੱਧ ਤਿਆਰ ਆ?
ਇਹ 18 ਲੀਟਰ ਆ ਜੀ।
18 ਲੀਟਰ। ਕੋਈ ਦੋ ਤਿੰਨ ਟਾਈਮ ਚੋਲੇ?
ਕਿਲੋ ਮਰਜੀ, ਚਾਰ ਟਾਈਮ ਚੋਲੀ, ਪੰਜ ਟਾਈਮ ਚੋਲੀ।
ਲਓ ਵੀ, ਤਸੱਲੀ ਤੁਸੀਂ ਕਰ ਲੈਣੀ ਆ। ਵੱਡੇ ਕੱਦ ਕਾਠ ਦੇ ਵਿੱਚ ਆ, ਸੀਲ ਠੰਡੀ ਦੋਸਤੋ ਬਹੁਤ ਆ, ਵੇਖ ਸਕਦੇ ਆ ਬਾਈ ਹੱਥ ਮਾਰ ਰਿਹਾ।
ਲੈ।
ਵੇਖ ਸਕਦੇ ਆ। ਤੇ ਬਾਕੀ ਦੋਸਤੋ 12 ਕੁ ਦਾ ਟਾਈਮ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰ ਲਿਓ ਜੇ। ਤੇ ਬੱਚਾ ਮਗਰ ਵੱਛੀ ਆ ਤੇ 18 ਲੀਟਰ ਬਾਈ ਨੇ ਦੱਸਿਆ ਦੁੱਧ ਤਿਆਰ ਆ ਇਸ ਵਕਤ। ਵੇਖ ਸਕਦੇ ਆ ਆਥਣ ਤਾਈਂ ਦੋਸਤੋ ਹਵਾਨਾ ਇਹਨੇ ਸੋਹਣਾ ਬਣਾ ਜਾਣਾ। ਤੇ ਬਾਕੀ ਸੀਲ ਠੰਡੀ ਦੋਸਤੋ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਬੱਚਾ ਦੋਸਤੋ ਵੱਛੀ ਆ ਆਹ ਮਗਰ, ਡੂਢ ਮਹੀਨੇ ਦੀ ਆ। ਬਾਈਆਂ ਦਾ ਗੱਟਾ ਵੀ ਚਾਰਤਾ ਇਹਨੂੰ। ਵੇਖ ਸਕਦੇ ਆ। ਤੋਰ ਕੇ ਬਾਈ ਇਹਨੂੰ। ਲੈ ਵੀ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਜੱਜਮੈਂਟ ਤੁਹਾਨੂੰ ਹੋ ਜਾਣੀ ਆ। ਫੇਸ ਬਿਊਟੀ ਇੰਨੀ ਨਿਗਾਹ ਮਾਰ ਲਓ ਸੋਹਣੇ। ਸੋਹਣਾ ਥਣ ਆ ਦੋਸਤੋ, ਮੁੱਠੀ ਚਵਾਈ ਵਾਲਾ। ਤੋਰ ਲਾ ਬਈ, ਤੋਰ ਲਾ। ਹਵਾਨਾ ਵੀ ਦੋਸਤੋ ਸੋਹਣਾ, ਕੋਈ ਟੁੱਟਵਾਂ ਹਵਾਨਾ ਨਹੀਂ, ਕੋਈ ਫੋੜ ਛਾਂਗ ਨਹੀਂ ਦੋਸਤੋ। ਆਥਣ ਨੂੰ ਦੋਸਤੋ ਹਵਾਨਾ ਜੋ ਭਰ ਗਈ ਤਾਂ ਸੋਹਣਾ ਹਵਾਨਾ ਬਣਾ ਜਾਣਾ ਇਹਨੇ। ਬਾਕੀ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਲਿਓ, ਤਸੱਲੀ ਕਰ ਲਿਓ ਜੀ। ਦੋ ਤਿੰਨ ਟਾਈਮ ਆਪਦੀ ਚਵਾਈ ਕਰਕੇ ਇੱਥੋਂ ਲੈ ਜਾਓ। ਸੂਏ ਸਵਾਈ ਪਸ਼ੂ ਦੀ ਦੋਸਤੋ ਤਸੱਲੀ ਜਿਹੜੀ ਆ ਹੋ ਜਾਂਦੀ ਹੁੰਦੀ ਆ।
ਦੇਖ ਸਕਦੇ ਆ ਦੋਸਤੋ, ਦੋਵੇਂ ਪਾਸੋਂ ਥਣਾਂ ਦਾ ਸਾਈਜ਼ ਗਿਆ, ਤੁਹਾਨੂੰ ਵਿਖਾ ਦਿੰਨਾ, ਵਿਖਾ ਵੀ ਦਿੱਤਾ। ਤੇ ਬਾਈ ਕੀ ਰੇਟ ਰੱਖਾਂਗੇ ਇਹਦਾ?
65,000 ਰੁਪਇਆ ਜੀ।
ਇਹਦਾ 65,000, ਮਾਨਤਾਨ?
ਮਾਨਤਾਨ ਫੁੱਲ ਕਰਾਂਗੇ, ਕੋਈ ਗੱਲ ਨਹੀਂ।
ਲਓ ਵੀ ਸੱਜਣੋ, ਇਹ ਚੋਂ ਮਾਨਤਾਨ ਜਿਹੜਾ ਤੁਹਾਡਾ 65,000 ਦੇ ਵਿੱਚੋਂ ਹੋ ਜਾਣਾ। ਤੇ ਇਸ ਤੋਂ ਅੱਗੇ ਦੋਸਤੋ ਬਾਈ ਕੋਲੇ ਜਰਸੀ ਹੈ ਜਿਹੜੀ, ਉਹਦੀ ਵੀ ਜਾਣਕਾਰੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹਦੇ ਬਾਰੇ ਦੱਸਿਓ ਜੀ ਬਾਈ, ਕਿੰਨਵਾਂ ਸੂਆ ਸੂਣੀ ਹੈ?
ਇਹ ਬਈ ਤੀਜਾ ਸੂਆ ਸੂਣੀ ਆ।
ਇਹ ਤੀਜਾ ਸੂਆ ਸੂਣੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਕੱਢਦੀ ਰਹੀ ਵੀ ਮਗਰਲੇ?
ਇਹ ਬਾਈ ਦੂਜਾ 22 ਲੀਟਰ ਕੱਢਿਆ ਸੀ ਇਹਨੇ ਦੁੱਧ।
22 ਲੀਟਰ ਕੱਢਿਆ ਸੀ ਦੂਜੇ ਸੂਏ, ਹੁਣ ਤੀਜੇ ਸੂਏ ਇਹ ਸੂਣੀ ਆ।
ਹਾਂਜੀ, ਤੀਜੇ ਸੂਏ ਸੂ ਰਹੀ ਹੈ।
ਠੀਕ ਆ। ਤੇ ਕਿੰਨੇ ਕੁ ਦਿਨ ਲੈ ਜੂਗੀ ਇਹ?
ਇਹ ਲੈ ਵੀ 7 ਤਰੀਕ ਨੂੰ ਦਿਨ ਪੂਰੇ ਜੀ।
7 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਅੱਜ 1 ਤਰੀਕ ਹੋ ਗਈ।
ਹਾਂਜੀ, 1 ਹੋ ਗਈ।
ਲਓ ਵੀ ਸੱਜਣੋ, ਥਣ ਹਵਾਨਾ ਇਹਦਾ ਵੀ ਵਿਖਾ ਦਿੰਨੇ ਆ। ਬਾਕੀ ਫੇਸ ਬਿਊਟੀ ਦੀ ਗੱਲ ਕਰੀਏ ਤਾਂ ਦੋਸਤੋ ਪਿਓਰ ਜਰਸੀ ਦੇ ਵਿੱਚ ਆ, ਵੇਖ ਸਕਦੇ ਆ, ਨਿੱਕਾ ਨਿੱਕਾ ਕੰਨ ਆ, ਮੱਥੇ ਦੇ ਵਿੱਚ ਬੋਦੀ ਵੇਖ ਸਕਦੇ ਆ ਤੇ ਅੱਖਾਂ ਜਿਹੜੀਆਂ ਬਾਹਰ ਨੂੰ ਉੱਭਰੀਆਂ ਹੋਈਆਂ ਦੋਸਤੋ, ਘੇਰਾ ਵੀ ਕਾਲਾ ਅੱਖਾਂ ਦਾ ਦੋਸਤੋ ਤੇ ਸੋਹਣਾ ਥਣ ਆ ਦੋਸਤੋ, ਮੁੱਠੀ ਚਵਾਈ ਵਾਲਾ ਹਵਾਨਾ ਦੋਸਤੋ ਇਹਨੇ ਸੋਹਣਾ ਬਣਾ ਜਾਣਾ। 7 ਦਿਨਾਂ ਦੀ ਕੱਚੀ ਆ ਦੋਸਤੋ। ਮਗਰਲੇ ਪਾਸੇ ਨੂੰ ਵੇਖੋਗੇ ਦੋਸਤੋ, ਹਵਾਨਾ ਹੁਣ ਵੀ ਕੱਢਿਆ ਹੋਇਆ ਤੇ ਬਾਕੀ 7 ਦਿਨਾਂ ਦੀ ਹਜੇ ਕੱਚੀ ਆ। ਹਵਾਨਾ ਇਹਨੇ ਹੋਰ ਵੱਡਾ ਤਿਆਰ ਕਰ ਜਾਣਾ। ਕੱਲਾ ਕੱਲਾ ਥਣ ਲੱਗਿਆ ਦੋਸਤੋ, ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਹੋਇਆ। ਮਿਲਕ ਵੇਨ ਨੇ ਨਿਗਾਹ ਮਾਰ ਲਓ। ਬਾਕੀ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ ਇਹ ਵੀ। ਤੁਰੀ ਜਾਂਦੀ ਤੋਂ ਦੋਸਤੋ ਤੁਹਾਨੂੰ ਹਵਾਨੇ ਦੀ ਇਹ ਜਿਹੜੀ ਜੱਜਮੈਂਟ ਲੱਗ ਜਾਣੀ ਆ, ਕਿੰਨੇ ਕੁ ਦਿਨ ਲੈਂਦੀ ਹੈ ਤੇ ਕਿੱਡਾ ਕੁ ਹਵਾਨਾ ਇਹ ਤਿਆਰ ਕਰ ਜੂਗੀ। ਦੇਖ ਸਕਦੇ ਆ ਦੋਸਤੋ, ਦਰਮਿਆਨੇ ਕੱਦ ਕਾਠ ਦੇ ਵਿੱਚ ਆ ਦੋਸਤੋ ਜਰਸੀ ਇਹ। ਇਹ ਜਰਸੀ ਦਾ ਕੀ ਮੁੱਲ ਕਰਾਂਗੇ ਬਾਈ?
ਇਹਦਾ 75,000।
ਇਹਦਾ 75,000। ਇਹ ਚੋਂ ਹੀ ਮਾਨਤਾਨ ਹੋ ਜੂ?
ਹੋ ਜੂਗਾ ਜੀ।
ਲਓ ਵੀ ਸੱਜਣੋ, 75,000 ਦੇ ਵਿੱਚੋਂ ਜਰਸੀ ਦਾ ਬਾਈ ਨੇ ਮੁੱਲ ਰੱਖਿਆ, ਇਹਦੇ ਵਿੱਚੋਂ ਹੀ ਮਾਨਤਾਨ ਤੁਹਾਡਾ ਹੋ ਜਾਣਾ। ਇਹ ਬਾਈ ਕੋਲੇ ਦੋ ਨਗ ਸੀ ਸੱਜਣੋ, ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸੌਦਾ ਕਰ ਸਕਦੇ ਆ ਬਾਈ ਨਾਲ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ, ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।